ਹਾਂਜੀ, ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਧਾਰ ਕਾਰਡ ਦੇ ਬਾਰੇ ਵਿੱਚ ਸਾਰੀ ਜਾਣਕਾਰੀ ਦਿੱਤੀ ਜਾਵੇਗੀ, ਕਿਵੇਂ ਤੁਸੀਂ ਆਧਾਰ ਕਾਰਡ ਦੇ ਵਿੱਚ ਆਪਣਾ ਮੋਬਾਈਲ ਨੰਬਰ ਚੈੱਕ ਕਰ ਸਕਦੇ ਜੇ, ਜਨਮ ਤਰੀਕ ਕਿਵੇਂ ਚੇਂਜ ਕਰਵਾ ਸਕਦੇ ਜੇ, ਨਾਮ, ਐਡਰੈਸ, ਆਪਣੇ ਫਿੰਗਰਪ੍ਰਿੰਟ ਲੋਕ unlok ਕਿਵੇਂ ਕਰ ਸਕਦੇ ਜੇ, ਆਧਾਰ ਕਾਰਡ ਨੂੰ ਡਾਊਨਲੋਡ ਕਿਵੇਂ ਕਰਨਾ ਵਾ, ਆਧਾਰ ਕਾਰਡ ਦੇ ਵਿੱਚ ਜੇਕਰ ਤੁਸੀਂ ਕੋਈ ਵੀ ਕਰੈਕਸ਼ਨ ਕਰਵਾਉਣੀ ਆ ਤਾਂ ਉਹਨੂੰ ਕਿਵੇਂ ਕਰਵਾ ਸਕਦੇ ਜੇ ਤੇ ਕਿੱਥੋਂ ਕਰਵਾ ਸਕਦੇ ਜੇ। ਜੇਕਰ ਆਧਾਰ ਕਾਰਡ ਦੇ ਨਾਲ ਇਹ ਵੀ ਤੁਸੀਂ ਚੈੱਕ ਕਰ ਸਕਦੇ ਜੇ ਤੁਹਾਡਾ ਕਿਹੜਾ ਬੈਂਕ ਦਾ ਅਕਾਊਂਟ ਨੰਬਰ ਜਿਹੜਾ ਵਾ ਉਹ ਲਿੰਕ ਹੈਗਾ ਵਾ। ਇਹ ਸਾਰੀ ਜਾਣਕਾਰੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿੱਤੀ ਜਾਵੇ। ਬਾਕੀ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨੋਟੀਫਿਕੇਸ਼ਨ ਬੈਲ ਨੂੰ ਔਨ ਕਰ ਦਿਓ। ਜੇਕਰ ਜਾਣਕਾਰੀ ਦੇ ਵਿੱਚ ਤੁਹਾਨੂੰ ਕਿਸੇ ਵੀ ਚੀਜ਼ ਦਾ ਪਤਾ ਨਹੀਂ ਲੱਗਦਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਆਪਣਾ ਕਰ ਸਕਦੇ ਜੇ, ਉਸ ਦਾ ਰਿਪਲਾਈ ਜਿਹੜਾ ਵਾ ਤੁਹਾਨੂੰ ਮਿਲ ਜਾਵੇਗਾ। ਬਾਕੀ ਜੇਕਰ ਵੀਡੀਓ ਨੂੰ ਪੂਰਾ ਦੇਖਦੇ ਜੇ ਤਾਂ ਸੌ ਪਰਸੈਂਟ ਤੁਹਾਨੂੰ ਕਿਸੇ ਨੂੰ ਵੀ ਕੁਝ ਵੀ ਪੁੱਛਣ ਦੀ ਜ਼ਰੂਰਤ ਨਹੀਂ ਪਵੇਗੀ। ਬਹੁਤ ਕਲੀਅਰਲੀ ਜਿਹੜਾ ਵਾ ਪੰਜਾਬੀ ਦੇ ਵਿੱਚ ਸਰਲ ਤੇ ਸੌਖਾ ਤਰੀਕਾ ਜਿਹੜਾ ਵਾ ਉਹ ਮੈਂ ਦੱਸਦਾ ਵਾਂ ਕਿ ਜਿਸ ਦੇ ਨਾਲ ਤੁਸੀਂ ਘਰ ਬੈਠੇ ਆਪਣੇ ਮੋਬਾਈਲ ਤੋਂ ਹੀ ਸਾਰੀ ਜਾਣਕਾਰੀ ਜਿਹੜੀ ਆ ਉਹ ਲੈ ਸਕਦੇ ਹੋ।
ਹਾਂਜੀ, ਤੇ ਸਭ ਤੋਂ ਪਹਿਲਾਂ Google Chrome open ਕਰ ਲੈਣਾ ਵਾ। ਇਸ ਦੇ ਵਿੱਚ U I D I A ਲਿਖਣਾ ਵਾ। ਇਸ ਦੀ ਅਫੀਸ਼ੀਅਲ ਸਾਈਟ ਵੀ ਤੁਹਾਨੂੰ ਇੱਥੇ ਜਿਹੜੀ ਓਪਨ ਹੋ ਜਾਵੇਗੀ। ਇਸ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਇਸ ਦੇ ਉੱਪਰ ਤੁਸੀਂ ਓਕੇ ਕਰ ਦੇਣਾ ਵਾ। ਇੱਥੇ ਤੁਸੀਂ ਆਪਣੀ ਭਾਸ਼ਾ ਸਿਲੈਕਟ ਕਰ ਲੈਣੀ ਹੈ, ਜੇ ਇੰਗਲਿਸ਼, ਹਿੰਦੀ, ਪੰਜਾਬੀ ਜਿਹੜੀ ਵੀ ਹੈਗੀ ਹੈ। ਜਿਸ ਤਰ੍ਹਾਂ ਮੈਂ ਇੱਥੇ ਇੰਗਲਿਸ਼ ਕਰਾਂਗਾ। ਹੁਣ ਤੁਹਾਡੇ ਸਾਹਮਣੇ ਇਸ ਤਰ੍ਹਾਂ ਬਹੁਤ ਸਾਰੀਆਂ ਇਸ ਦੀਆਂ ਆਪਸ਼ਨਾਂ ਜਿਹੜੀਆਂ ਓਪਨ ਹੋ ਜਾਣਗੀਆਂ। ਇਸ ਤਰ੍ਹਾਂ ਇਹਨੂੰ ਤਾਂ ਉੱਪਰ ਨੂੰ ਕਰਨਾ ਵਾ। ਇਸ ਦੇ ਵਿੱਚੋਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਵਾ, ਇੱਥੇ ਤੁਹਾਨੂੰ ਥੋੜ੍ਹਾ ਜਿਹਾ ਉੱਪਰ ਕਰੋ, ਗੈਟ ਆਧਾਰ ਵਾਲੀ ਆਪਸ਼ਨ ਆ ਰਹੀ ਹੈ। ਇਹਦੇ ਵਿੱਚ ਤੁਹਾਨੂੰ ਮਿਲ ਜਾਵੇਗੀ ਆਧਾਰ ਡਾਊਨਲੋਡ, ਆਹ ਡਾਊਨਲੋਡ ਆਧਾਰ, ਇਸ ਵਾਲੀ ਦੇ ਉੱਪਰ ਓਕੇ ਕਰ ਦੇਣਾ ਵਾ। ਐਵੇਂ ਦਾ ਪੇਜ ਜਿਹੜਾ ਵਾ ਇੱਥੇ ਓਪਨ ਹੋਣਾ ਵਾ। ਹੁਣ ਇਸ ਦੇ ਵਿੱਚੋਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਵਾ, ਇੱਥੇ ਡੈਸ਼ਬੋਰਡ ਜਿੱਥੇ ਲਿਖਿਆ ਹੋਇਆ ਵਾ ਡੈਸ਼ਬੋਰਡ, ਡੈਸ਼ਬੋਰਡ ਵਾਲੇ ਦੇ ਉੱਪਰ ਓਕੇ ਕਰ ਦੇਣਾ ਵਾ। ਉਸ ਤੋਂ ਬਾਅਦ ਐਵੇਂ ਦੀ ਆਪਸ਼ਨਾਂ ਤੁਹਾਡੇ ਸਾਹਮਣੇ ਜਿਹੜੀਆਂ ਓਪਨ ਹੋ ਜਾਣਗੀਆਂ। ਇਸ ਨੂੰ ਤੁਸੀਂ ਉੱਪਰ ਕਰਨਾ ਵਾ। ਇਸ ਤਰ੍ਹਾਂ ਸਭ ਤੋਂ ਪਹਿਲਾਂ ਇਹਨੂੰ ਸਭ ਤੋਂ ਉੱਪਰ ਜਾਣ ਦੇਣਾ ਵਾ ਅਤੇ ਇੱਥੇ ਤੁਹਾਨੂੰ ਇੱਕ ਆਪਸ਼ਨ ਇਸ ਦੇ ਵਿੱਚ ਮਿਲੇਗੀ ਚੈੱਕ ਆਧਾਰ ਵੈਲਿਡਿਟੀ। ਇਸ ਦੇ ਉੱਪਰ ਓਕੇ ਕਰਨ ਤੋਂ ਬਾਅਦ ਇੱਥੇ ਆਪਣੇ ਤੁਸੀਂ ਆਧਾਰ ਕਾਰਡ ਦਾ ਨੰਬਰ ਭਰ ਲੈਣਾ ਤੇ ਜਿਹੜਾ ਕੈਪਚੇ ਕੋਡ ਇਸ ਨੂੰ ਫਿਲ ਕਰ ਲੈਣਾ ਵਾ। ਆਧਾਰ ਕਾਰਡ ਨੰਬਰ ਭਰਨ ਤੋਂ ਬਾਅਦ ਇਸ ਤਰ੍ਹਾਂ ਸੇਮ ਕੈਪਚੇ ਭਰਨ ਤੋਂ ਬਾਅਦ ਇੱਥੇ ਪ੍ਰੋਸੀਡ ਤੇ ਓਕੇ ਕਰ ਦੇਣਾ ਵਾ।
ਹੁਣ ਇੱਥੇ ਉੱਪਰਲੀ ਸਾਈਡ ਤੇ ਤੁਹਾਡਾ ਆਧਾਰ ਕਾਰਡ ਦਾ ਨੰਬਰ ਸ਼ੋਅ ਕਰੇਗਾ ਤੇ ਇੱਥੇ ਤੁਸੀਂ ਦੇਖ ਸਕਦੇ ਜੇ ਮੋਬਾਈਲ ਨੰਬਰ, ਲਾਸਟ ਦੇ ਤਿੰਨ ਸੌ ਇੱਕੀ ਵਾਲਾ ਜਿਹੜਾ ਮੋਬਾਈਲ ਨੰਬਰ ਇਸ ਆਧਾਰ ਕਾਰਡ ਦੇ ਨਾਲ ਲਿੰਕ ਆ। ਤੁਹਾਡੇ ਆਧਾਰ ਕਾਰਡ ਦੇ ਨਾਲ ਵੀ ਜਿਹੜਾ ਮੋਬਾਈਲ ਨੰਬਰ ਲਿੰਕ ਹੋਵੇਗਾ, ਉਸ ਦੇ ਲਾਸਟ ਦੇ ਤਿੰਨ ਡਿਜਿਟ ਇੱਥੇ ਸ਼ੋਅ ਕਰ ਜਾਣਗੇ। ਜੇਕਰ ਨਹੀਂ ਹੋਏਗਾ ਨਾਲ, ਇੱਥੇ ਨੋਟ ਮੈਪਡ ਆ ਜਾਏਗਾ। ਉਸ ਦਾ ਮਤਲਬ ਹੋਏਗਾ ਵੀ ਤੁਹਾਡੇ ਦਾ ਆਧਾਰ ਕਾਰਡ ਦੇ ਨਾਲ ਕੋਈ ਵੀ ਮੋਬਾਈਲ ਨੰਬਰ ਜਿਹੜਾ ਵਾ ਨਹੀਂ ਲਿੰਕ ਹੈਗਾ। ਇਹ ਪਤਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਫਿਰ ਤੋਂ ਇੱਥੇ ਬੈਕ ਚਲੇ ਜਾਣਾ, ਗੋ ਟੂ ਡੈਸ਼ਬੋਰਡ ਵਾਲੀ ਆਪਸ਼ਨ ਦੇ ਉੱਪਰ ਓਕੇ ਕਰ ਦੇਣਾ ਵਾ। ਹੁਣ ਇੱਥੇ ਲੌਗਇਨ ਦੀ ਆਪਸ਼ਨ ਤੁਹਾਨੂੰ ਆ ਦਿਖਾਈ ਦੇਵੇਗੀ, ਇੱਥੇ ਲੌਗਇਨ ਵਾਲੇ ਦੇ ਉੱਪਰ ਓਕੇ ਕਰ ਦੇਣਾ ਵਾ। ਹੁਣ ਇੱਥੇ ਉੱਪਰ ਤੁਸੀਂ ਆਪਣਾ ਆਧਾਰ ਕਾਰਡ ਦਾ ਨੰਬਰ ਭਰ ਲੈਣਾ ਵਾ। ਨੰਬਰ ਭਰਨ ਤੋਂ ਬਾਅਦ ਦੇ ਵਿੱਚ ਫਿਰ ਸੇਮ ਤੋਂ ਇੱਥੇ ਕੈਪਚਾ ਆ ਰਿਹਾ ਵਾ, ਕੈਪਚੇ ਫਿਲ ਕਰਕੇ ਲੌਗਇਨ ਵਿਦ O T P ਵਾਲੀ ਆਪਸ਼ਨ ਦੇ ਉੱਪਰ ਓਕੇ ਕਰਨਾ ਵਾ। ਹੁਣ ਇੱਥੇ ਜੋ ਹੀ ਦੇਖਿਆ ਵਾ, ਜਿਹੜਾ ਵੀ ਤੁਹਾਡਾ ਮੋਬਾਈਲ ਨੰਬਰ ਲਿੰਕ ਹੈ ਉਸ ਦੇ ਉੱਪਰ ਇੱਕ O T P ਆਏਗਾ ਛੇ ਅੱਖਰਾਂ ਵਾਲਾ, ਉਹ ਇਸ ਦੇ ਵਿੱਚ ਭਰ ਕੇ ਇੱਥੇ ਲੌਗਇਨ ਕਰ ਦੇਣਾ ਵਾ। ਹਾਂਜੀ, ਤੇ ਲੌਗਇਨ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਇੱਥੋਂ ਤੁਹਾਨੂੰ ਸਾਰੀਆਂ ਆਪਸ਼ਨਾਂ ਇਸ ਦੇ ਵਿੱਚ ਸ਼ੋਅ ਕਰ ਜਾਣਗੀਆਂ। Address update, download Aadhaar, order P V C card, ਇਹ ਸਾਰੀਆਂ ਆਪਸ਼ਨਾਂ ਮਿਲ ਜਾਣਗੀਆਂ। ਹੁਣ ਸਭ ਤੋਂ ਪਹਿਲਾਂ ਗੱਲ ਕਰਾਂਗੇ ਡਾਊਨਲੋਡ ਆਧਾਰ ਦੀ। ਇਸ ਦੇ ਉੱਪਰ ਜਾਣਾ ਵਾ। ਇੱਥੇ ਤੁਸੀਂ ਇੱਥੇ ਤੁਹਾਡਾ ਨਾਮ, ਐਡਰੈਸ, ਡੇਟ ਆਫ ਬਰਥ ਸਾਰਾ ਕੁਝ ਤੁਹਾਨੂੰ ਇੱਥੇ ਸ਼ੋਅ ਕਰ ਜਾਵੇਗਾ ਤੇ ਇਸ ਤੋਂ ਥੱਲੇ ਹੀ ਜਦ ਦੇਖੋਗੇ, ਇੱਥੇ ਤੁਹਾਨੂੰ ਡਾਊਨਲੋਡ ਦੀ ਆਪਸ਼ਨ ਮਿਲ ਜਾਵੇਗੀ। ਇੱਥੋਂ ਤੁਸੀਂ ਜਾ ਕੇ ਤੇ ਆਪਣਾ ਆਧਾਰ ਕਾਰਡ ਨੂੰ ਡਾਊਨਲੋਡ ਕਰ ਲੈਣਾ ਵਾ। ਇਸ ਤਰ੍ਹਾਂ ਜਿਹੜਾ ਤੁਹਾਡਾ ਆਧਾਰ ਕਾਰਡ ਹੈ, ਇਹ ਇੱਥੇ ਡਾਊਨਲੋਡ ਹੋ ਜਾਵੇਗਾ। ਹੁਣ ਜਦ ਤੁਸੀਂ ਇਸ ਆਧਾਰ ਕਾਰਡ ਨੂੰ ਜਿਹੜਾ ਵਾ ਡਾਊਨਲੋਡ ਕਰਨ ਤੋਂ ਬਾਅਦ ਓਪਨ ਕਰਨਾ ਵਾ, ਇੱਥੇ ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਚੂਜ਼ ਕਰ ਸਕਦੇ ਜੇ, ਜਿਹੜਾ ਵੀ ਤੁਹਾਡੇ ਮੋਬਾਈਲ ਦੇ ਵਿੱਚ ਸਪੋਰਟਡ ਹੈਗੀ ਐਪ, ਉਸ ਨੂੰ ਓਕੇ ਕਰ ਦੇਣਾ ਵਾ। ਓਕੇ ਕਰਨ ਤੋਂ ਬਾਅਦ ਹੁਣ ਇੱਥੇ ਪਾਸਵਰਡ ਮੰਗ ਰਿਹਾ ਵਾ। ਪਾਸਵਰਡ ਦੇ ਵਿੱਚ ਸਭ ਤੋਂ ਪਹਿਲਾਂ ਕੰਡੀਸ਼ਨ ਇਹ ਹੁੰਦੀ ਹੈ ਕਿ ਤੁਸੀਂ ਇਸ ਨੂੰ ਕੈਪੀਟਲ ਲੈਟਰ ਦੇ ਵਿੱਚ ਸਾਰਿਆਂ ਨੂੰ ਕਰ ਲੈਣਾ ਵਾ, ਲੈਟਰ ਨੂੰ ਕੈਪੀਟਲ ਕਰ ਲੈਣਾ ਵਾ ਤੇ ਤੁਹਾਡਾ ਨਾਮ, ਜੋ ਵੀ ਤੁਹਾਡਾ ਨਾਮ ਹੈਗਾ, ਜਿਸ ਤਰ੍ਹਾਂ ਮੇਰਾ ਨਾਮ Gurwinder ਹੈ, ਮੈਂ ਜੀ you R W ਪਹਿਲੇ ਚਾਰ ਅੱਖਰ ਵੱਡੇ ਅੱਖਰਾਂ ਦੇ ਵਿੱਚ, ਉਸ ਤੋਂ ਬਾਅਦ ਦੇ ਵਿੱਚ ਜੋ ਵੀ ਤੁਹਾਡੀ ਡੇਟ ਆਫ ਬਰਥ ਆ, ਉੱਨੀ ਸੌ ਚੁਰਾਨਵੇਂ ਆ, ਪਚਾਨਵੇਂ ਆ, ਛਿਆਨਵੇਂ ਆ, ਉਸ ਹਿਸਾਬ ਨਾਲ ਤੁਸੀਂ ਇੱਥੋਂ ਉੱਨੀ ਸੌ ਪਚਾਨਵੇਂ, ਛਿਆਨਵੇਂ, ਸਤਾਨਵੇਂ ਉਹ ਸਿਲੈਕਟ ਕਰ ਲੈਣੀ ਆ। ਚਾਰ ਪਹਿਲੇ ਅੱਖਰ ਦੇ ਪਹਿਲੇ ਚਾਰ ਅੱਖਰ ਨਾਮ ਵਾਲੇ, ਉਸ ਤੋਂ ਬਾਅਦ ਚਾਰ ਅੱਖਰ ਡੇਟ ਆਫ ਬਰਥ ਦੇ, ਲਾਸਟ ਸਾਲ ਵਾਲੇ ਜਿਹੜੇ ਉਹੀ ਭਰਨੇ ਹੁੰਦੇ ਆ, ਜੋ ਵੀ ਤੁਹਾਡਾ ਸਾਲ ਦੇ ਅੱਖਰ ਨੇ, ਉੱਨੀ ਸੌ ਇਕਾਨਵੇਂ, ਬਾਨਵੇਂ, ਤਰਿਆਨਵੇਂ ਜੋ ਵੀ ਹੈਗਾ, ਤੇ ਇੱਥੇ ਕਨਫਰਮ ਵਾਲੇ ਦੇ ਉੱਪਰ ਓਕੇ ਕਰ ਦੇਣਾ ਵਾ।
ਇਸ ਤਰ੍ਹਾਂ ਤੁਹਾਡਾ ਜਿਹੜਾ ਆਧਾਰ ਕਾਰਡ ਹੈ ਉਹ ਡਾਊਨਲੋਡ ਹੋ ਜਾਵੇਗਾ ਤੇ ਤੁਹਾਡੇ ਸਾਹਮਣੇ ਓਪਨ ਹੋ ਜਾਵੇਗਾ। ਇਸ ਨੂੰ ਤੁਸੀਂ ਫੋਟੋ ਕਾਪੀ ਵੀ ਕਰਾ ਸਕਦੇ ਜੇ, ਡਾਊਨਲੋਡ ਕਰਕੇ ਆਪਣੇ ਰੱਖ ਸਕਦੇ ਜੇ। ਉਸ ਤੋਂ ਬਾਅਦ ਦੇ ਵਿੱਚ ਗੱਲ ਕਰਾਂਗੇ ਤੁਹਾਡੇ ਆਧਾਰ ਕਾਰਡ ਨਾਲ ਕਿਹੜਾ ਤੁਹਾਡਾ ਬੈਂਕ ਜਿਹੜਾ ਲਿੰਕ ਆ। ਉਹ ਇੱਥੇ ਆ ਰਹੀ ਆਪਸ਼ਨ ਬੈਂਕ ਸੀਡਿੰਗ ਸਟੇਟਸ, ਇਸ ਦੇ ਉੱਪਰ ਓਕੇ ਕਰ ਦੇਣਾ ਵਾ। ਜਿਵੇਂ ਕਿ ਆਪਾਂ ਅੰਗੂਠਾ ਲਾ ਕੇ ਪੈਸੇ ਕਢਵਾਉਂਦੇ ਆ, ਉਹ ਵਾਲਾ ਇੱਥੇ ਸ਼ੋਅ ਕਰੇਗਾ। ਹੁਣ ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਬੈਂਕ ਦਾ ਨਾਮ ਸ਼ੋਅ ਕਰ ਰਿਹਾ ਵਾ, ਬੈਂਕ ਸੀਡਿੰਗ ਸਟੇਟਸ ਐਕਟੀਵੇਟ ਆ ਰਿਹਾ ਵਾ ਤੇ ਲਾਸਟ ਕਿੰਨੀ ਤਰੀਕ ਨੂੰ ਤੁਸੀਂ ਜਿਹੜਾ ਅਕਾਊਂਟ ਹੈ ਆਪਣਾ ਅੱਪਡੇਟ ਕਰਵਾਇਆ ਵਾ, ਇਹ ਸਾਰਾ ਇੱਥੇ ਸ਼ੋਅ ਕਰ ਜਾਵੇਗਾ। ਉਸ ਤੋਂ ਬਾਅਦ ਦੇ ਵਿੱਚ ਲੌਕ ਅਨਲੌਕ ਬਾਇਓਮੈਟ੍ਰਿਕ, ਇਸ ਦੇ ਉੱਪਰ ਓਕੇ ਕਰਾਂਗੇ। ਬਹੁਤ ਸਾਰੇ ਵੀਰਾਂ ਦੀ ਜਿਹੜੇ ਆ ਜਦ ਬਾਇਓਮੈਟ੍ਰਿਕ ਲਾਈ ਦੀ ਹੈ ਕਿਤੇ ਵੀ ਪੈਸੇ ਕੱਢਣ ਲਈ ਜਾਂ ਕੇ ਵਾਈ ਸੀ ਕਰਨ ਲਈ, ਤਾਂ ਉਹ ਲੌਕ ਆਉਂਦੀ ਆ, ਉਹ ਇੱਥੋਂ ਹੀ ਜਿਹੜਾ ਵਾ ਆਪਾਂ ਇਸ ਨੂੰ ਲੌਕ ਜਾਂ ਅਨਲੌਕ ਕਰ ਸਕਦੇ। ਤੇ ਨੈਕਸਟ ਵਾਲੀ ਆਪਸ਼ਨ ਆ ਰਹੀ ਆ, ਨੈਕਸਟ ਵਾਲੀ ਆਪਸ਼ਨ ਦੇ ਉੱਪਰ ਓਕੇ ਕਰ ਦੇਣਾ ਵਾ। ਹੁਣ ਇੱਥੇ ਟਰਮ ਤੇ ਕੰਡੀਸ਼ਨ ਦੱਸੀਆਂ ਗਈਆਂ ਵਾ, ਇਸ ਦੇ ਉੱਪਰ ਓਕੇ ਕਰ ਦੇਣਾ ਵਾ। ਓਕੇ ਕਰਨ ਤੋਂ ਬਾਅਦ ਦੇ ਫਿਰ ਨੈਕਸਟ ਕਰ ਦੇਣਾ ਵਾ। ਇਸ ਤਰ੍ਹਾਂ ਦੀ ਦੇਖੋਗੇ ਇੱਥੇ ਤੁਹਾਡਾ ਸਟੇਟਸ ਸ਼ੋਅ ਕਰ ਜਾਏਗਾ, "Your biometric has been locked successfully." ਹੁਣ ਫਿਰ ਤੋਂ ਤੁਸੀਂ ਇੱਥੇ ਗੋ ਟੂ ਡੈਸ਼ਬੋਰਡ ਵਾਲੀ ਆਪਸ਼ਨ ਦੇ ਉੱਪਰ ਓਕੇ ਕਰ ਦੇਣਾ ਵਾ। ਫਿਰ ਤੋਂ ਸਾਰੀਆਂ ਆਪਸ਼ਨਾਂ ਤੁਹਾਨੂੰ ਇੱਥੇ ਦਿਖਾਈ ਦੇਣਗੀਆਂ। ਹੁਣ ਫਿਰ ਤੋਂ ਇੱਥੇ ਤੁਸੀਂ ਦੇਖੋਗੇ ਇੱਥੇ ਤੁਹਾਡੇ ਲੌਕ ਦੀ ਆਪਸ਼ਨ ਆ ਰਹੀ ਹੈ, ਇੱਥੇ ਜਾਣਾ, ਫਿਰ ਤੋਂ ਫਿਰ ਤੋਂ ਇੱਥੇ ਨੈਕਸਟ ਵਾਲੀ ਆਪਸ਼ਨ ਕਰ ਦੇਣੀ ਆ ਵੀ ਜੇਕਰ ਤੁਸੀਂ ਥੋੜ੍ਹੇ ਦੇਰ ਲਈ ਆਪਣੇ ਯੂਜ਼ ਕਰਨੀ ਹੈ ਫਿੰਗਰਪ੍ਰਿੰਟ, ਫਿਰ ਉੱਪਰ ਵਾਲੀ ਤੇ ਜੇਕਰ ਪਰਮਾਨੈਂਟਲੀ ਕਰਨੀ ਆ ਵੀ ਸਾਡੀਆਂ ਓਪਨ ਹੀ ਰਹਿਣ, ਆਪਾਂ ਨੂੰ ਵਾਰ-ਵਾਰ ਐਪ ਦੇ ਵਿੱਚ ਨਾ ਆਉਣਾ ਪਵੇ, ਇਸ ਦੇ ਲਈ ਪਰਮਾਨੈਂਟ ਵਾਲੀ ਦੇ ਕਰਕੇ ਨੈਕਸਟ ਵਾਲੀ ਦੇ ਕਰ ਦੇਣਾ ਵਾ। ਇੱਥੇ ਦੇਖੋਗੇ "Your biometric has been unlock." ਇਸ ਤਰ੍ਹਾਂ ਤੁਸੀਂ ਬਾਇਓਮੈਟ੍ਰਿਕ ਆਪਣੀਆਂ ਲੌਕ ਅਨਲੌਕ ਕਰ ਸਕਦੇ ਜੇ। ਹੁਣ ਇਸ ਦੇ ਵਿੱਚ ਜੇਕਰ ਕੋਈ ਵੀ ਕਿਸੇ ਤਰ੍ਹਾਂ ਦਾ ਤੁਸੀਂ ਅੱਪਡੇਟ ਵਗੈਰਾ ਕਰਾਇਆ ਵਾ, ਇੱਥੇ ਆਧਾਰ ਅੱਪਡੇਟ ਹਿਸਟਰੀ ਆ ਜਾਵੇਗੀ। ਇਸ ਦੇ ਉੱਪਰ ਜਾ ਕੇ ਤੁਸੀਂ ਚੈੱਕ ਕਰ ਸਕਦੇ ਜੇ ਕਿਹੜੀ ਕਿਹੜੀ ਡੇਟ ਨੂੰ ਕਦੋਂ ਕਦੋਂ ਤੁਸੀਂ ਆਪਣੇ ਆਧਾਰ ਕਾਰਡ ਦੇ ਵਿੱਚ ਕੀ ਕੀ ਇਸ ਦੇ ਵਿੱਚ ਚੇਂਜਸ ਜਿਹੜੇ ਆ ਕਰਵਾਏ ਹੋਏ ਨੇ। ਉਸ ਤੋਂ ਬਾਅਦ ਦੇ ਵਿੱਚ ਡਾਕੂਮੈਂਟ ਅੱਪਡੇਟ ਦੀ ਆਪਸ਼ਨ ਇਸ ਦੇ ਵਿੱਚ ਮਿਲ ਜਾਵੇਗੀ, ਐਡਰੈਸ ਅੱਪਡੇਟ ਦੀ ਆਪਸ਼ਨ ਵੀ ਮਿਲ ਜਾਵੇਗੀ। ਸਾਰੀਆਂ ਇੰਸਟਰਕਸ਼ਨ ਇਸ ਦੇ ਵਿੱਚ ਲਿਖੀਆਂ ਹੋਈਆਂ ਵਾ। ਇਸ ਤਰ੍ਹਾਂ ਬਹੁਤ ਆਸਾਨੀ ਦੇ ਨਾਲ ਤੁਸੀਂ ਆਪਣੇ ਆਧਾਰ ਕਾਰਡ ਦੇ ਜਿਹੜੇ ਆ ਸਾਰੇ ਫੰਕਸ਼ਨ ਇਸ ਦੇ ਵਿੱਚੋਂ ਵੇਖ ਸਕਦੇ ਜੇ, ਲੌਕ ਅਨਲੌਕ ਸਾਰਾ ਕੁਝ ਕਰ ਸਕਦੇ ਜੇ।